ਬੀਤੀ ਦਿਵਾਲੀ ਵਾਲੀ ਰਾਤ ਸੂਰਜ ਨਗਰ ਜੀਰਾ ਰੋਡ ਮੋਗਾ ਵਿੱਚ ਘਰ ਦੇ ਸਮਾਨ ਨੂੰ ਅਚਾਨਕ ਅੱਗ ਲੱਗ ਗਈ। ਰਾਤ ਕਰੀਬ 12:30 ਵਜੇ ਅਚਾਨਕ ਗੁਆਂਢੀਆਂ ਨੇ ਦੇਖਿਆ ਕਿ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਹਨ ਅਤੇ ਆਸ-ਪਾਸ ਦੇ ਲੋਕਾਂ ਨੇ ਆ ਕੇ ਬੜੀ ਮੁਸ਼ਕਲ ਨਾਲ ਅੱਗ ਤੇ ਕਾਬੂ ਪਾਇਆ। ਇਹ ਪਰਿਵਾਰ ਮਜ਼ਦੂਰੀ ਅਤੇ ਘਰਾਂ ਵਿੱਚ ਕੰਮ ਕਰਕੇ ਗੁਜ਼ਾਰਾ ਕਰ ਰਿਹਾ ਹੈ। ਪਰਿਵਾਰ ਵਾਲਿਆਂ ਨੇ ਦੱਸਿਆ ਕਿ ਸਾਡੇ ਦੋ ਧੀਆਂ ਹਨ, ਜਿਨ੍ਹਾਂ ਦੇ ਵਿਆਹ ਦਾ ਸਮਾਨ ਵੀ ਅਸੀਂ ਤਿਆਰ ਕਰਕੇ ਰੱਖਿਆ ਸੀ, ਉਹ ਵੀ ਭਿਆਨਕ ਅੱਗ ਦੀ ਲਪੇਟ ਵਿੱਚ ਆ ਕੇ ਸੜ ਗਿਆ। ਇਹ ਪਰਿਵਾਰ ਬਹੁਤ ਸਦਮੇ ਵਿੱਚ ਹੈ। ਸਮਾਜ ਸੇਵੀ ਸੰਸਥਾਵਾਂ ਅਤੇ NRI ਵੀਰਾਂ ਨੂੰ ਇਸ ਪਰਿਵਾਰ ਨੇ ਹੱਥ ਬੰਨ੍ਹ ਕੇ ਬੇਨਤੀ ਕੀਤੀ ਹੈ ਕਿ ਸਾਡੀ ਸਹਾਇਤਾ ਕੀਤੀ ਜਾਵੇ ਤਾਂ ਜੋ ਅਸੀਂ ਮੁੜ ਵਸੇਵਾ ਕਰ ਸਕੀਏ। ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਲਖਵੀਰ ਸਿੰਘ ਆ ਜੀ।
ਆ ਕੀ ਘਟਨਾ ਹੋਈ ਹੈ ਰਾਤ ਜਿਹੜੀ ਤੁਸੀਂ ਕਹਿੰਦੇ ਅੱਗ ਕਿਵੇਂ ਲੱਗ ਗਈ?
ਇਹ ਪਤਾ ਹੀ ਨਹੀਂ ਕਿਵੇਂ ਲੱਗੀ ਆ ਜੀ।
ਤੁਸੀਂ ਕੋਈ ਹਟੜੀ ਵਗੈਰਾ ਕੋਈ ਜੋਤ ਵਗੈਰਾ ਤਾਂ ਨਹੀਂ ਲਾਈ?
ਨਹੀਂ ਨਹੀਂ ਨਹੀਂ, ਕੋਈ ਨਹੀਂ ਲਾਈ ਇਹ ਤਾਂ।
ਤੁਸੀਂ ਕਿੱਥੇ ਸੀਗੇ?
ਅਸੀਂ ਤਾਂ ਥੱਲੇ ਸੀਗੇ ਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਘੱਟੋ ਘੱਟ ਹੈਗੀ ਆ 12, 12:30 ਕੁ ਵਜੇ ਦੀ ਗੱਲ ਆ ਜੀ।
ਤੇ ਫਿਰ ਅੱਗ ਕਿੰਨੀ ਕੁ ਲੱਗੀ, ਕੀ ਕੀ ਨੁਕਸਾਨ ਹੋਇਆ?
ਨੁਕਸਾਨ ਵਾਹਵਾ ਹੋ ਗਿਆ ਜੀ। ਕੁਛ ਤਾਂ ਕੁੜੀਆਂ ਦਾ ਦਾਜ ਬਣਾਇਆ ਸੀਗਾ, ਉਹ ਹੋ ਗਿਆ ਖਰਾਬ।
ਤੇ ਕਿਵੇਂ ਪਤਾ ਲੱਗਾ ਤੁਹਾਨੂੰ ਫਿਰ ਅੱਗ ਲੱਗੀ ਦਾ? ਮਾੜੀ ਮੋਟੀ ਲੱਗੀ ਦਾ ਪਤਾ ਨਹੀਂ ਲੱਗਾ?
ਇਹ ਤਾਂ ਸਰ ਨਹੀਂ ਲੱਗਾ ਨਹੀਂ ਜੀ। ਫਿਰ ਗੁਆਂਢੀਆਂ ਦਾ ਮੁੰਡਾ ਜਾਗਦਾ ਸੀਗਾ ਜੀ ਆਪਣੇ, ਅਤੇ ਉਹਨਾਂ ਨੇ ਵੇਖਿਆ ਭਾਂਬੜ ਜਦੋਂ ਨਿਕਲਿਆ ਅਤੇ ਫਿਰ ਜਾ ਕੇ ਉਹਨਾਂ ਨੇ ਸਾਨੂੰ ਉਠਾਇਆ ਜੀ।
ਕਿਵੇਂ ਲੱਗਾ ਫਿਰ ਪਤਾ? ਫਿਰ ਕਿਵੇਂ ਬੁਝਾਈ ਅੱਗ?
ਇਹ ਪਾਣੀ ਪਾ ਕੇ ਬੁਝਾਈ, ਥੱਲੇ ਪਾਣੀ ਲਿਆ ਲਿਆ।
ਕੀ ਨਾਮ ਹੈ ਤੁਹਾਡਾ?
ਹਾਂਜੀ, ਗੁਰਪ੍ਰੀਤ ਕੌਰ।
ਆ ਜਿਹੜੀ ਘਟਨਾ ਹੋਈ ਆ ਰਾਤ, ਇਹ ਕਿਵੇਂ, ਕੀ ਕਾਰਨ ਬਣਿਆ ਤੁਹਾਨੂੰ?
ਹਾਂਜੀ, ਕੋਈ ਪਤਾ ਨਹੀਂ ਜੀ ਸਾਨੂੰ। ਦਿਵਾਲੀ ਦਾ ਵੀ ਜਿਵੇਂ ਹੈਗਾ ਦਿਨ ਤਿਉਹਾਰ ਆ, ਵੀ ਲੋਕੀ ਪਟਾਕੇ ਚਲਾ ਰਹੇ ਸੀ, ਸਾਨੂੰ ਤਾਂ ਪਤਾ ਹੀ ਨਹੀਂ ਅੱਗ ਕਿੱਦਾਂ ਲੱਗੀ ਆ।
ਤੁਸੀਂ ਕਿੱਥੇ ਸੀਗੇ ਉਦੋਂ?
ਅਸੀਂ ਸੁੱਤੇ ਪਏ ਸੀਗੇ ਜੀ ਥੱਲੇ, ਸਾਨੂੰ ਤਾਂ ਉਦੋਂ ਪਤਾ ਲੱਗਾ ਜਦੋਂ ਅੱਗ ਬਹੁਤ ਜ਼ਿਆਦਾ ਚੜ੍ਹ ਗਈ ਹੈ ਛੱਤ।
ਕਿੰਨਾ ਕੁ ਨੁਕਸਾਨ ਹੋਇਆ?
ਹਾਂਜੀ, ਨੁਕਸਾਨ ਬੱਚਿਆਂ ਦਾ, ਬੇਟੀਆਂ ਦੋਨਾਂ ਦਾ ਦਾਜ ਦਹੇਜ ਬਣਾ ਕੇ ਰੱਖਿਆ ਸੀਗਾ, ਜਿਵੇਂ ਮੰਜੇ ਬਿਸਤਰੇ, ਜਾਣੀ ਕਿ ਸਿਆਲਾਂ ਦਾ ਜੋ ਬਿਸਤਰਾ ਵੀ ਨਹੀਂ ਸਾਡੇ ਉੱਪਰ ਲੈਣ ਨੂੰ ਬਚਿਆ।
ਬੇਟੀਆਂ ਦੇ ਵਿਆਹ ਵਾਸਤੇ ਸਮਾਨ ਰੱਖਿਆ ਸੀ ਤੁਸੀਂ ਬਣਾ ਕੇ ਉਹਨਾਂ ਦਾ?
ਹਾਂਜੀ। ਹਾਂਜੀ।
ਕੀ ਕੀ ਨੁਕਸਾਨ ਹੋਇਆ ਹੋਰ?
ਹਾਂਜੀ, ਬੱਚਿਆਂ ਦੀਆਂ ਬੁੱਕਾਂ ਵਗੈਰਾ, ਸਾਈਕਲ ਵਗੈਰਾ, ਸਕੂਲ ਜਾਣ ਸਾਰਾ ਸਮਾਨ ਹੀ ਵੀਰੇ ਘਰ ਦਾ ਟੋਟਲ ਜੋ ਵੀ ਹੈਗਾ। ਵੀ ਅਸੀਂ ਇਹ ਕਹਿੰਦੇ ਵੀ ਸਿਆਲ ਸਾਡੇ ਤਾਂ ਬਿਸਤਰਾ ਤੱਕ ਨਹੀਂ ਉੱਪਰ ਲੈਣ ਵਾਲਾ ਬਚਿਆ।
ਜਦੋਂ ਅੱਗ ਲੱਗੀ ਹੈ, ਕੋਈ ਕਾਰਨ, ਕੋਈ ਤੁਸੀਂ ਹਟੜੀ ਵਗੈਰਾ, ਕੋਈ ਜੋਤ ਵਗੈਰਾ ਲਾਈ ਹੋਵੇ ਉੱਪਰ ਕੋਈ?
ਨਹੀਂ ਵੀਰ ਜੀ, ਕੁਛ ਨਹੀਂ ਇੱਦਾਂ ਦਾ। ਹਾਂਜੀ, ਬਸ ਇੱਦਾਂ ਵੀ ਬੱਚੇ ਪਟਾਕੇ ਚਲਾ ਰਹੇ ਆਸੇ ਪਾਸੇ, ਇਹ ਨਹੀਂ ਪਤਾ ਵੀ ਕਿੱਦਾਂ ਅੱਗ ਲੱਗੀ, ਸਾਨੂੰ ਇਹ ਨਹੀਂ ਪਤਾ ਵੀ ਕੋਈ ਪਟਾਕਿਆਂ ਨਾਲ ਲੱਗ ਗਈ ਜਾਂ ਕੋਈ ਕਾਰਨ ਨਹੀਂ ਇੱਦਾਂ ਸਾਨੂੰ ਪਤਾ।
ਨਾਲ ਛੱਤਾਂ ਦਾ ਵੀ ਨੁਕਸਾਨ ਹੋਇਆ ਜੀ?
ਹਾਂਜੀ, ਸਾਰੀਆਂ ਸਲੇਟਾਂ ਸੜ ਕੇ, ਹਾਂਜੀ, ਸਾਰਾ ਕੁਛ ਵੀਰ ਜੀ ਸਵਾਹ, ਤੁਸੀਂ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ।
ਮਤਲਬ ਇੰਨਾ ਕਿ ਤੁਹਾਡਾ ਘਰ ਸੀਗਾ, ਉਹੀ ਸੜ ਕੇ ਜਿਹੜਾ ਸੁਆਹ ਹੋ ਗਿਆ।
ਹਾਂਜੀ। ਹਾਂਜੀ ਵੀਰ ਜੀ।
ਤੇ ਤੁਹਾਡੀ ਦੀਵਾਲੀ ਆ ਜਿਹੜੀ, ਕਾਹਦੀ ਦੀਵਾਲੀ ਰਹੀ?
ਹਾਂਜੀ, ਘਰਾਂ ਦਾ ਵੀਰ ਜੀ ਕੰਮ ਕਰ ਕਰਕੇ ਮਸਾਂ ਤਾਂ ਬਣਾਇਆ ਸਾਰਾ ਕੁਛ।
ਤੁਸੀਂ ਘਰਾਂ 'ਚ ਕੰਮ ਕਰਦੇ ਆ ਜੀ?
ਕਿੰਨੇ ਸੀਗੇ?
ਹਾਂਜੀ।
ਤੇ ਤੁਹਾਡਾ ਹਸਬੈਂਡ, ਤੁਹਾਡਾ ਪਤੀ?
ਹਾਂਜੀ, ਉਹ ਵੀ ਦਿਹਾੜੀ ਜੋਤਾ ਹੀ ਕਰਦੇ ਆ ਜੀ।
ਅੱਛਾ,
ਕੰਬਲ ਕਿੰਨੇ ਸੀਗੇ?
ਕੰਬਲ 6-7 ਸੀਗੇ, ਬੱਚਿਆਂ ਲਈ ਬਣਾ ਕੇ ਰੱਖਿਆ ਸੀ ਸਮਾਨ। ਚਲੋ ਬੇਟੀਆਂ ਜਵਾਨ, ਅਗਲਾ ਬਣਾ ਕੇ ਰੱਖਦਾ ਗਾ।
ਮੈਂ ਸਾਰਾ ਸਮਾਨ ਸੀਗਾ ਨਾ।
ਮੰਜੇ ਕਿੰਨੇ ਸੀ?
ਹਾਂਜੀ, ਮੰਜੇ 5 ਸੀਗੇ।
ਤੇ ਸਾਈਕਲ ਦੇ ਵੀ ਨੁਕਸਾਨ ਹੋਇਆ ਨਾਲ?
ਹਾਂਜੀ, ਬੱਚੇ ਸਕੂਲ ਜਾਂਦੇ ਸੀਗੇ।
ਅੱਛਾ, ਸਕੂਲ ਵਾਲੇ ਬੱਚਿਆਂ ਦਾ ਸਾਈਕਲ ਵੀ ਚਲਾ ਗਿਆ।
ਕਿੰਨੇ ਬੱਚੇ ਤੁਹਾਡੇ?
ਹਾਂਜੀ। ਹਾਂਜੀ, ਸਾਈਕਲ ਇੱਕ ਹੀ ਆ ਜੀ।
ਬੱਚੇ ਕਿੰਨੇ ਨੇ?
ਬੱਚੇ ਦੋ ਬੇਟੀਆਂ ਹੀ ਆ ਜੀ।
ਦੋ ਬੇਟੀਆਂ।
ਹਾਂਜੀ। ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਸਾਡੀ ਤਾਂ ਵੀਰ ਜੀ ਕੁਛ ਨਹੀਂ, ਵੀ ਜੋ ਵੀ ਹੋ ਸਕਦਾ ਸਾਡੀ ਮਦਦ ਕੀਤੀ ਜਾਵੇ।
ਕੋਈ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਤੁਸੀਂ ਕੋਈ ਅਪੀਲ ਕਰਦੇ ਆ?
ਹਾਂਜੀ, ਅਸੀਂ ਕਹਿੰਦੇ ਵੀ ਜੋ ਵੀ ਅਸੀਂ ਗਰੀਬ, ਮੈਂ ਘਰਾਂ ਦਾ ਕੰਮ ਕਰਕੇ ਮਸਾਂ ਥੋੜ੍ਹਾ ਥੋੜ੍ਹਾ ਕਰਕੇ ਬੱਚਿਆਂ ਲਈ ਬਣਾਇਆ ਗਾ। ਇੱਕ ਦਿਨ 'ਚ ਸਾਰਾ ਕੁਛ ਸੜ ਕੇ ਸੁਆਹ ਹੋ ਗਿਆ। ਪਤਾ ਨਹੀਂ ਹੁਣ ਕਿੰਨੇ ਸਾਲ ਸਾਨੂੰ ਲੱਗਣਗੇ ਸੈੱਟ ਹੋਣ ਨੂੰ।
ਤੁਹਾਡਾ ਟੈਲੀਫੋਨ ਨੰਬਰ ਹੈ ਕੋਈ, ਬੋਲ ਦਿਓ।
ਹਾਂਜੀ।
ਕਿੰਨਾ ਜੀ?
ਹਾਂਜੀ, 97801 82415।
ਇੱਕ ਵਾਰੀ ਫੇਰ ਬੋਲ ਦਿਓ।
ਹਾਂਜੀ, 97801 82415।
ਤੁਹਾਡੇ ਕੋਲੇ ਹੁੰਦਾ ਹੈ ਫੋਨ?
ਹਾਂਜੀ।
ਕੋਈ ਇੱਥੇ ATM ਵਗੈਰਾ ਬੈਂਕ ਨਾਲ ਇਹੀ ਫੋਨ ਅਟੈਚ ਆ?
ਹਾਂਜੀ।
ਜੇ ਕੋਈ ਸਮਾਜ ਸੇਵੀ ਸੰਸਥਾਵਾਂ ਚਾਹੁਣ ਕੋਈ ਤੁਹਾਡੀ ਮਦਦ ਕਰਨੀ ਹੋਵੇ, ਇਸ ਨੰਬਰ 'ਤੇ ਪਾ ਦੇਵੇ।
ਹਾਂਜੀ।
ਨਾਲ ਦੇ ਨਾਲ ਤੁਸੀਂ ਜਿਵੇਂ ਲੋਕਲ MLA ਆ, ਜਾਂ ਪ੍ਰਸ਼ਾਸਨ, ਉਹਨਾਂ ਨੂੰ ਤੁਸੀਂ ਕੀ ਮੰਗ ਕਰਦੇ ਹੋ ਉਹਨਾਂ ਤੋਂ?
ਹਾਂਜੀ। ਹਾਂਜੀ, ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਾਡੀ ਜਿੰਨੀ ਵੀ ਹੋ ਸਕਦਾ ਥੋੜ੍ਹੀ ਬਹੁਤੀ ਮਦਦ ਕੀਤੀ ਜਾਵੇ, ਤਾਂ ਕਿ ਮੇਰੇ ਤਾਂ ਕੁਛ ਵੀ ਨਹੀਂ ਬਚਿਆ ਵੀਰ ਜੀ। ਸਿਆਲਾਂ ਵਾਲਾ ਕੱਪੜਾ ਤਿੱਕਰ ਨਹੀਂ ਉੱਪਰ ਲੈਣ ਵਾਲਾ ਬਚਿਆ, ਵੀ ਜਿੰਨੀ ਹੋ ਸਕਦਾ ਵੀ ਮਦਦ ਕੀਤੀ ਜਾਵੇ, ਤਾਂ ਸਾਡਾ ਨੁਕਸਾਨ ਤਾਂ ਹੁਣ ਨਹੀਂ ਪੂਰਾ ਹੋ ਸਕਦਾ, ਪਰ ਜੋ ਮਦਦ ਜਿੰਨੀ ਹੋ ਸਕਦੀ ਹੈ ਚਲੋ ਕੀਤੀ ਜਾਵੇ।
ਬੇਟੀਆਂ ਸਕੂਲ ਜਾਂਦੀਆਂ?
ਹਾਂਜੀ, ਸਕੂਲ ਜਾਂਦੀਆਂ ਜੀ।
ਉਹਨਾਂ ਨੂੰ ਵੀ ਔਖਾ ਹੋ ਗਿਆ ਜਾਣਾ ਹੈ ਨਾ ਕੋਈ ਉਹਨਾਂ ਕੋਲ।
ਹਾਂਜੀ, ਬੁੱਕਾਂ ਵੀ, ਸਾਈਕਲ ਵਗੈਰਾ, ਹਾਂਜੀ, ਸਾਰਾ ਕੁਛ।
ਕਿਤਾਬਾਂ ਵੀ ਸੜ ਗਈਆਂ ਉਹਨਾਂ ਦੀਆਂ?
ਹਾਂਜੀ, ਕਿਤਾਬਾਂ ਵੀ।
ਕਿਹੜੀ ਕਿਹੜੀ ਕਲਾਸ 'ਚ ਆ ਬੱਚੇ?
ਹਾਂਜੀ, ਇੱਕ 10ਵੀਂ 'ਚ ਆ ਜੀ, ਇੱਕ BA ਕਰ ਰਹੀ ਹੈ ਬੇਟੀ।
ਅੱਛਾ, ਉਹਨਾਂ ਦਾ।
ਕੌਰ।
ਅੱਜ ਦੀ ਘਟਨਾ ਹੋਈ ਹੈ, ਕਿਵੇਂ ਹੋਈ ਹੈ? ਤੁਸੀਂ ਕਿੱਥੇ ਸੀ ਉਦੋਂ?
ਜੀ ਸਾਰੇ ਜਾਣੇ ਹੀ ਥੱਲੇ ਪਏ ਸੀਗੇ, ਸਾਨੂੰ ਪਤਾ ਹੀ ਨਹੀਂ ਲੱਗਿਆ ਕਿਵੇਂ ਅੱਗ ਲੱਗੀ ਆ, ਕਿਵੇਂ ਨਹੀਂ ਲੱਗੀ।
ਕੋਈ ਪਟਾਕੇ ਪਟੂਕੇ ਤਾਂ ਨਹੀਂ ਤੁਸੀਂ ਚਲਾਏ ਸੀ, ਤੁਹਾਡੇ ਤੋਂ ਹੋਇਆ ਹੋਵੇ ਜਾਂ?
ਜੀ ਨਹੀਂ, ਅਸੀਂ ਨਹੀਂ ਚਲਾਏ ਗੇ। ਅਸੀਂ ਤਾਂ ਜੇ ਪਟਾਕੇ ਵੀ ਚਲਾਏ ਅਸੀਂ ਤਾਂ ਬਹੁਤ ਦੂਰ ਜਾ ਕੇ ਚਲਾਏ ਆ ਵੀ ਕਿਸੇ ਦਾ ਨੁਕਸਾਨ ਨਾ ਹੋਵੇ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਜੀ 12 12:30 ਵਜੇ ਦੀ ਆ।
ਤੁਹਾਨੂੰ ਕੀ ਲੱਗਦਾ ਵੀ ਕਿਸੇ ਨੇ ਬਾਹਰੋਂ ਪਟਾਕੇ ਚਲਾਏ, ਉਹਦੇ ਨਾਲ ਅੱਗ ਲੱਗੀ ਆ ਪੁੱਤ?
ਜੀ ਪਤਾ ਹੀ ਨਹੀਂ ਕਿਵੇਂ ਲੱਗੀ ਆ, ਜਵਾਕ ਚਲਾਈ ਜਾਂਦੇ ਸੀ ਪਟਾਕੇ, ਹੁਣ ਦਿਵਾਲੀ ਦਾ ਟਾਈਮ ਸੀਗਾ, ਪਤਾ ਹੀ ਨਹੀਂ ਗਾ।
ਕੀ ਕੰਮ ਕਰਦੇ ਡੈਡੀ ਤੁਹਾਡੇ?
ਜੀ ਡੈਡੀ ਦਿਹਾੜੀ ਕਰਦੇ ਆ।
ਤੁਸੀਂ ਕਿੰਨਵੀਂ 'ਚ ਪੜ੍ਹਦੇ ਆ?
ਜੀ ਮੈਂ 10ਵੀਂ 'ਚ।
ਤੁਹਾਡੀਆਂ ਕਿਤਾਬਾਂ ਵਗੈਰਾ ਸਾਰਾ ਕੁਝ ਸੜ ਗਿਆ?
ਹਾਂਜੀ, ਉਹ ਦੇਖੋ ਸਾਰੀਆਂ ਉੱਤੇ ਮੱਚੀਆਂ ਪਈਆਂ ਵਾ।
ਮੰਮੀ ਕੀ ਕੰਮ ਕਰਦੇ ਤੁਹਾਡੇ?
ਜੀ ਮੰਮਾ ਘਰਾਂ ਦਾ ਕੰਮ ਕਰਦੇ ਆ।
ਅੱਛਾ, ਘਰਾਂ 'ਚ ਕੰਮ ਕਰਕੇ ਉਹਨਾਂ ਨੇ ਸਾਰਾ ਸਮਾਨ ਬਣਾਇਆ ਸੀਗਾ।
ਹਾਂਜੀ, ਬਾਕੀ ਮੰਮਾ ਕਹਿੰਦੇ ਆ ਵੀ ਵਿਆਹ ਕਰਨੇ ਆ ਸਾਡੇ, ਉਹਨਾਂ ਕਰਕੇ।
ਵੀ ਉਹਨਾਂ ਨੇ ਬੜੀ ਮਿਹਨਤ ਕੀਤੀ ਸੀਗੀ।
ਜਿਹੜਾ ਸਮਾਨ ਉਹਨਾਂ ਨੇ ਤੁਹਾਡੇ ਵਾਸਤੇ ਬਣਾਇਆ?
ਹਾਂਜੀ।
ਤੁਹਾਡਾ ਸਾਈਕਲ ਵੀ ਸੜ ਗਿਆ?
ਹਾਂਜੀ, ਮੇਰਾ ਸਾਈਕਲ ਵੀ ਸਾਰਾ ਸੜ ਗਿਆ, ਉਹ ਦੇਖ ਸਕਦੇ ਹੋ।
ਤੁਹਾਡਾ ਮੋਬਾਈਲ ਨੰਬਰ ਕਿੰਨਾ?
ਜੀ ਸਾਡਾ ਹੈਗਾ ਵਾ 9780182415। ਅਸੀਂ ਤਾਂ ਜੀ ਇਹੀ ਮੰਗ ਕਰਦੇ ਹਾਂ ਵੀ ਜਿੰਨਾ ਹੋ ਸਕੇ ਸਾਨੂੰ ਉਨੀ ਮਦਦ ਕਰ ਦਿਓ, ਬਾਕੀ ਸਾਡਾ ਬਹੁਤ ਨੁਕਸਾਨ ਹੋਇਆ ਵਾ। ਵੀ ਅੱਜ ਵਿਸ਼ਵਕਰਮਾ ਡੇ ਆ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ, ਜੇ ਤੁਸੀਂ ਪਟਾਕੇ ਵੀ ਚਲਾਉਂਦੇ ਆ ਤਾਂ ਸਾਵਧਾਨੀ ਨਾਲ ਚਲਾਈਓ ਵੀ ਕਿਸੇ ਦਾ ਨੁਕਸਾਨ ਨਾ ਹੋਵੇ। ਹੁਣ ਸਾਡਾ ਤਾਂ ਜਿਹੜਾ ਨੁਕਸਾਨ ਹੋ ਗਿਆ ਵਾ ਉਹ ਤਾਂ ਹੋ ਗਿਆ ਵਾ, ਪਰ ਕਿਸੇ ਹੋਰ ਦਾ ਨਾ ਹੋਵੇ।
ਇਹ ਮੇਰੀ ਬੇਟੀ ਦਾ ਜੀ, ਇਹਨਾਂ ਦੇ ਘਰੇ ਅੱਗ ਲੱਗੀ ਹੈ ਜੀ। ਲੜਕੀਆਂ ਵਾਸਤੇ ਇਹਨਾਂ ਨੇ ਦਾਜ ਬਣਾਇਆ ਸੀਗਾ, ਸਾਰਾ ਸਾਰਾ ਸੜ ਕੇ ਸੁਆਹ ਹੋ ਗਿਆ। ਸਾਈਕਲ ਵਗੈਰਾ ਸਾਰੇ, ਕਿਤਾਬਾਂ, ਸਾਰਾ ਕੁਛ ਸੜ ਕੇ ਸੁਆਹ ਹੋ ਗਿਆ। ਛੱਤ ਵੀ ਸੜ ਗਈ ਜੀ ਇਹਨਾਂ ਦੀ, ਪੇਟੀ ਨੂੰ ਵੀ ਅੱਗ ਲੱਗ।
ਤੁਹਾਨੂੰ ਕਦੋਂ ਪਤਾ ਲੱਗਿਆ ਜੀ ਅੱਗ ਲੱਗੀ ਦਾ?
ਸਾਨੂੰ ਰਾਤ ਦੇ 1 ਵਜੇ ਫੋਨ ਗਿਆ ਸੀਗਾ ਜੀ। ਅਸੀਂ ਫਿਰ ਸੁਬਾਹ ਆਏ, ਸਾਰਾ ਦੇਖਿਆ।
ਸਮਾਜ ਸੇਵੀ ਸੰਸਥਾਵਾਂ ਤੋਂ ਹੁਣ ਕੀ
ਸਮਾਜ ਸੇਵੀ ਸੰਸਥਾ ਤੋਂ ਅਸੀਂ ਮਦਦ ਚਾਹੁੰਦੇ ਹਾਂ ਜੀ। ਇਹਨਾਂ ਦੇ ਬੇਟੀਆਂ ਹੀ ਆ ਜੀ ਦੋ, ਅਤੇ ਗਰੀਬ ਆ ਇਹ, ਲੋਕਾਂ ਦੇ ਘਰਾਂ ਦਾ ਕੰਮ ਕਰਕੇ ਇਹਨਾਂ ਨੇ ਸਮਾਨ ਬਣਾਇਆ ਸੀਗਾ।
ਸਾਹਮਣੇ ਦੇਖ,
ਇਸ ਕਰਕੇ ਇਹਨਾਂ ਦੀ ਮਦਦ ਜਿੰਨੀ ਹੋ ਸਕਦੀ ਹੈ, ਸਮਾਜ ਸੇਵੀ ਸੰਸਥਾ, ਇਲਾਕੇ ਦਾ MLA ਅਤੇ MC ਵਗੈਰਾ ਸਾਰੇ ਇਹਨਾਂ ਦੀ ਮਦਦ ਕਰੋ ਜੀ। ਪ੍ਰਸ਼ਾਸਨ ਤੋਂ ਅਸੀਂ ਮਦਦ।
ਕੀ ਕੰਮ ਕਰਦੇ ਆ ਪ੍ਰਾਹੁਣੇ ਤੁਹਾਡਾ?
ਲੇਬਰ ਦਾ ਕੰਮ ਕਰਦਾ ਜੀ, ਅਤੇ ਮੇਰੀ ਬੇਟੀ ਘਰਾਂ ਦਾ ਕੰਮ ਕਰਦੀ ਹੈ ਜੀ।
ਠੀਕ ਹੈ।
ਸਾਡਾ ਵੀਰ ਜੀ ਆ ਨਾਲ ਹੀ ਹੈ ਘਰ ਇਹਨਾਂ ਦੇ। ਵਿਚਾਰੇ ਗਰੀਬ ਪਰਿਵਾਰ ਸੀਗੇ। ਸਾਨੂੰ ਤਾਂ ਪਤਾ ਹੀ ਸੁਬਾਹ ਲੱਗਾ ਜਦੋਂ ਇਹਨਾਂ ਦੇ ਆਹ ਕੁਛ ਇੰਨਾ ਕੁਛ ਹੋ ਗਿਆ। ਸਾਨੂੰ ਤਾਂ ਪਹਿਲਾਂ ਰਾਤੀ ਪਤਾ ਹੀ ਨਹੀਂ ਲੱਗਿਆ, ਕਿਉਂਕਿ ਸਾਰੇ ਆਪਦੀ ਆਪਦੀ ਦੀਵਾਲੀ ਮਨਾਉਣ ਵਿੱਚ ਮਸਤ ਸੀਗੇ ਅਤੇ ਵਿਚਾਰਿਆਂ ਦਾ ਪਤਾ ਹੀ ਨਹੀਂ ਲੱਗਿਆ ਸਾਨੂੰ ਤਾਂ। ਇੱਕ ਹੈ ਉੱਪਰ ਸੀਗਾ, ਇਹਨਾਂ ਨੂੰ ਵੀ ਨਹੀਂ ਵਿਚਾਰਿਆਂ ਨੂੰ, ਇਹ ਤਾਂ ਆਪ ਕਹਿੰਦੇ ਸਾਨੂੰ ਨਹੀਂ ਪਤਾ ਲੱਗਿਆ ਕਿਵੇਂ ਹੋਇਆ। ਵਿਚਾਰਾ ਗਰੀਬ ਪਰਿਵਾਰ ਸੀ, ਮਸਾਂ ਵਿਚਾਰਿਆਂ ਦਾ ਬੇਟੀਆਂ ਵਾਸਤੇ ਕੰਬਲ ਕੁੰਬਲ ਵਿਚਾਰਿਆਂ ਨੇ ਦਾਜ ਬਣਾ ਕੇ ਰੱਖਿਆ ਸੀ। ਬੇਟੀਆਂ ਹੀ ਆ ਵਿਚਾਰਿਆਂ ਦੇ, ਦੋਵੇਂ ਬੇਟੀਆਂ ਹੀ ਆ ਵਿਚਾਰਿਆਂ ਦੇ, ਕੋਈ ਮੁੰਡਾ ਵੀ ਹੈ ਨਹੀਂ ਗਾ। ਵਿਚਾਰਿਆਂ ਨੇ ਮਸਾਂ ਸਮਾਨ ਬਣਾਇਆ ਸੀ, ਕੰਬਲ ਵਗੈਰਾ, ਭਾਂਡੇ।
ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ?
ਵਿਚਾਰਿਆਂ ਦਾ ਬਹੁਤ ਨੁਕਸਾਨ ਹੋ ਗਿਆ ਵੀਰ ਜੀ, ਬਹੁਤ ਨੁਕਸਾਨ ਹੋ ਗਿਆ।
ਇਹ ਕੰਮ ਕੀ ਕਰਦੇ ਆ ਜੀ?
ਗਰੀਬ ਵਿਚਾਰੇ। ਇਹ ਵਿਚਾਰਾ ਦਿਹਾੜੀ ਜਾਂਦਾ ਹੈ ਵੀਰ, ਅਤੇ ਆ ਦੀਦੀ ਵਿਚਾਰੀ ਹੈ, ਇਹ ਵਿਚਾਰੀ ਘਰਾਂ ਦਾ ਕੰਮ ਕਰਦੀ ਹੈ ਵੀਰ ਜੀ, ਅਤੇ ਵਿਚਾਰਿਆਂ ਦੀ ਮਦਦ ਕੀਤੀ ਜਾਵੇ। ਉਹ ਸਾਰੀਆਂ ਰਜਾਈਆਂ ਰਜੂਈਆਂ ਵਿਚਾਰਿਆਂ ਨੇ ਬਣਾ ਕੇ ਰੱਖੀਆਂ ਸੀਗੀਆਂ, ਉਹ ਵੀ ਸਾਰਾ ਕੁਛ ਮੱਚ ਗਿਆ। ਉਹ ਦੇਖ ਸਕਦੇ ਆ ਰੂੰ ਕਿਵੇਂ ਪਈ ਆ। ਚੱਲ ਵਿਚਾਰਿਆਂ ਨੂੰ ਇਹ ਸੀਗਾ ਚੱਲ ਹੌਲੀ ਹੌਲੀ ਦਾਜ ਬਣਾ ਕੇ, ਹਰੇਕ ਮਾਂ ਪਿਓ ਨੂੰ ਹੁੰਦਾ ਹੀ ਆ ਵੀ ਚੱਲ ਆਪਾਂ ਦਾਜ ਬਣਾ ਕੇ ਰੱਖ ਲਈਏ। ਵਿਚਾਰਿਆਂ ਨੇ ਬਣਾ ਬਣਾ ਕੇ ਰੱਖਿਆ ਸੀਗਾ। 18 19 19 ਸਾਲ ਦੀਆਂ ਬੇਟੀਆਂ ਹੋਈਆਂ ਪਈਆਂ ਵਾ, ਅਤੇ ਵੀ ਚੱਲ ਇਹਨਾਂ ਨੇ ਕਿਹਾ ਅਸੀਂ ਵਿਆਹ ਕਰਾਂਗੇ, ਅਤੇ ਵਿਚਾਰਿਆਂ ਦਾ ਸਾਰਾ ਦਾਜ ਵਿਚਾਰਿਆਂ ਦਾ ਮੱਚ ਗਿਆ। ਅਤੇ ਵਿਚਾਰਿਆਂ ਦੀ ਮਦਦ ਕੀਤੀ ਜਾਵੇ, ਬਸ ਹੱਥ ਜੋੜ ਕੇ ਇਹੀ ਬੇਨਤੀ ਹੈ।
ਪਟਾਕਿਆਂ ਬਾਰੇ ਕੀ ਬੋਲ।